ਜੈ ਮਾਂ ਜਗਦੰਬਾ ਸੇਵਾ ਸਮਿਤੀ ਵੱਲੋਂ ਪ੍ਰਧਾਨ ਕੁਲਦੀਪ ਬਨਾਰਸ ਦੀ ਅਗਵਾਈ ਦੇ ਹੇਠ ਹੜ੍ਹ ਪੀੜਤਾਂ ਵਾਸਤੇ ਰਾਸ਼ਨ, ਦਵਾਈਆਂ ਤੇ ਕੱਪੜੇ ਭੇਜੇ ਗਏ। ਇਸ ਮੌਕੇ ਤੇ ਮੁੱਖ ਰੂਪ 'ਚ ਪਹੁੰਚੇ ਹਿੰਦੂ ਕੋਆਪਰੇਟਿਵ ਬੈਂਕ ਦੇ ਚੇਅਰਮੈਨ ਸਤੀਸ਼ ਮਹਿੰਦਰੂ ਤੇ ਨਾਲ ਉਹਨਾਂ ਦੇ ਸੀਐਸ ਲਾਇਲਪੁਰੀ, ਜਿਨ੍ਹਾਂ ਨੇ ਲੋਕਾਂ ਨੂੰ ਅਪੀਲ ਕਰਦਿਆਂ ਹੋਇਆਂ ਕਿਹਾ ਹੈ ਕਿ ਹਰ ਇੱਕ ਨੂੰ ਇਸ ਔਖੀ ਘੜੀ ਵੇਲੇ ਕੰਮ ਆਉਣਾ ਚਾਹੀਦਾ ਤੇ ਸਭ ਨੂੰ ਅੱਗੇ ਵੱਧ ਕੇ ਹੜ੍ਹ ਪੀੜਤਾਂ ਦੀ ਮਦਦ ਕਰਨੀ ਚਾਹੀਦੀ ਹੈ।
ਅੱਜ ਜੈ ਮਾਂ ਜਗਦੰਬੇ ਸੇਵਾ ਸਮਿਤੀ ਦੇ ਪ੍ਰਧਾਨ ਕੁਲਦੀਪ ਮਨਹਾਸ ਜੀ ਦੀ ਪ੍ਰਧਾਨਗੀ ਦੇ ਹੇਠ ਅੱਜ ਜਿਹੜੇ ਬਾੜ੍ਹ ਪੀੜਤਾਂ ਦੀ ਸਹਾਇਤਾ ਦੇ ਲਈ, ਜਿਹੜਾ ਕਿ ਬੜੀ ਵੱਡੀ ਤਰਾਸਦੀ ਸਾਡੇ ਏਰੀਏ ਦੇ ਵਿੱਚ ਆਈ ਹੈ, ਪਿੰਡਾਂ ਦੇ ਵਿੱਚ ਲੋਕਾਂ ਨੂੰ ਕਿੰਨੇ ਕਿੰਨੇ ਦਿਨ ਤੋਂ ਰਾਸ਼ਨ ਨਹੀਂ ਮਿਲ ਰਿਹਾ, ਕਿਸੇ ਨੂੰ ਪਾਣੀ ਨਹੀਂ ਮਿਲ ਰਿਹਾ, ਕਿਸੇ ਨੂੰ ਦਵਾਈਆਂ ਨਹੀਂ ਮਿਲ ਰਹੀਆਂ। ਲੇਕਿਨ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੀਆਂ ਪਠਾਨਕੋਟ ਦੀਆਂ ਸਾਰੀਆਂ ਸੰਸਥਾਵਾਂ, ਸਾਡੀ ਸਰਕਾਰ, ਹਰ ਇਨਸਾਨ ਕੋਸ਼ਿਸ਼ ਕਰ ਰਿਹਾ ਕਿ ਮੈਂ ਜਿੰਨੇ ਜੋਗਾ ਹੈਗਾ, ਮੈਂ ਆਪਣੇ ਵੱਲੋਂ ਕੁਛ ਨਾ ਕੁਛ ਉਹਦੇ ਵਾਸਤੇ, ਉਹਨਾਂ ਲੋਕਾਂ ਵਾਸਤੇ ਸਹਿਯੋਗ ਵਾਸਤੇ ਅੱਗੇ ਆਵਾਂ। ਇਸੇ ਲੜੀ ਦੇ ਵਿੱਚ ਅੱਜ ਸਾਡੀ ਜੈ ਮਾਂ ਜਗਦੰਬੇ ਸੇਵਾ ਸਮਿਤੀ ਦੇ ਸਾਰੇ ਹੀ ਮੈਂਬਰਸ ਨੇ ਇਹ ਫੈਸਲਾ ਕੀਤਾ ਕਿ ਅਸੀਂ ਵੀ ਇਸ ਕੰਮ ਦੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਯੋਗਦਾਨ ਪਾਈਏ ਔਰ ਉਸ ਜਗ੍ਹਾ ਤੇ ਰਾਸ਼ਨ ਪਹੁੰਚਾਈਏ ਜਿਸ ਜਗ੍ਹਾ ਤੇ ਹਾਲੇ ਤੱਕ ਰਾਸ਼ਨ ਨਹੀਂ ਪਹੁੰਚਿਆ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਹ ਜਿਹੜਾ ਰਾਸ਼ਨ ਜਾ ਰਿਹਾ, ਇਹ ਬੇੜੀ ਦੇ ਵਿੱਚ ਕ੍ਰਾਸ ਕਰਕੇ ਉਹਨਾਂ ਪਿੰਡਾਂ 'ਚ ਜਾ ਰਿਹਾ ਜਿੱਥੇ ਹਾਲੇ ਤੱਕ ਕੋਈ ਬੰਦਾ ਨਹੀਂ ਪਹੁੰਚਿਆ। ਤੋ ਸਰਕਾਰ ਵੀ ਹਾਲੇ ਉੱਥੇ ਪਹੁੰਚਣ 'ਚ ਨਾਕਾਮ ਰਹੀ ਹੈ, ਲੇਕਿਨ ਜੈ ਮਾਂ ਜਗਦੰਬੇ ਸੇਵਾ ਸਮਿਤੀ ਇਸ ਰਾਸ਼ਨ ਨੂੰ ਲੈ ਕੇ ਕੱਲ੍ਹ ਬੇੜੀ ਦੇ ਵਿੱਚ ਬੈਠ ਕੇ ਉਹਦੇ ਸੱਤ ਪਿੰਡ ਜਿਹੜੇ ਸਾਡੇ ਨਾਲੋਂ ਕੱਟੇ ਪਏ ਆ ਤੇ ਅੱਜ ਵੀ ਪਾਣੀ ਨਾਲ ਭਰਿਆ ਪਿਆ ਉਹ ਪਿੰਡ, ਉਹਨਾਂ ਸੱਤਾਂ ਪਿੰਡਾਂ 'ਚ ਰਾਸ਼ਨ ਲੈ ਕੇ ਜਾ ਰਹੀ ਹੈ। ਮੈਂ ਪ੍ਰਧਾਨ ਜੀ ਨੂੰ, ਕੁਲਦੀਪ ਮਨਹਾਸ ਜੀ ਨੂੰ, ਉਹਨਾਂ ਦੇ ਨਾਲ ਉਹਨਾਂ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਪਰਮਾਤਮਾ ਅੱਗੇ ਅਰਦਾਸ ਕਰਦਾ, ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ ਜਿਸ ਸ਼ਰਧਾ ਦੇ ਨਾਲ ਇਹ ਲੋਕ ਇਹ ਕੰਮ ਕਰ ਰਹੇ ਆ, ਇਹਨਾਂ ਨੂੰ ਹਰ ਤਰ੍ਹਾਂ ਦਾ ਸੁੱਖ ਦੇਣਾ, ਇਹਨਾਂ ਪਰਿਵਾਰਾਂ 'ਚ ਹਰ ਤਰ੍ਹਾਂ ਦੀ ਖੁਸ਼ੀ ਦੇਣਾ, ਤਾਂ ਕਿ ਇਹ ਸੇਵਾ ਦੇ ਕੰਮ ਇਸੇ ਤਰ੍ਹਾਂ ਹੀ ਕਰਦੇ ਰਹਿਣ। ਧੰਨਵਾਦ।
ਮਾਂ ਜਗਦੰਬੇ ਸੇਵਾ ਸਮਿਤੀ ਜਿੱਥੇ ਧਾਰਮਿਕ ਕੰਮਾਂ ਦੇ ਵਿੱਚ ਯੋਗਦਾਨ ਦਿੰਦੀ ਆ, ਉੱਥੇ ਹੀ ਸਮਾਜਿਕ ਕੰਮਾਂ ਵਿੱਚ ਵੀ ਹਮੇਸ਼ਾ ਹੀ ਅੱਗੇ ਵੱਧ ਚੜ੍ਹ ਕੇ ਕੰਮ ਕਰਦੀ ਆ। ਉਸੇ ਕੜੀ ਨੂੰ ਅੱਗੇ ਵਧਾਉਂਦਿਆਂ ਹੋਇਆਂ ਅੱਜ ਅਸੀਂ ਆਪਣੇ ਪ੍ਰਧਾਨ ਕੁਲਦੀਪ ਮਨਹਾਸ ਜੀ ਦੀ ਪ੍ਰਧਾਨਗੀ ਦੇ ਵਿੱਚ ਬਾੜ੍ਹ ਅਫੈਕਟਡ ਜਿਹੜੇ ਹੜ੍ਹ ਅਫੈਕਟ ਜਿੱਥੇ ਬਹੁਤ ਆਏ ਆ, ਰਾਵੀ ਦਰਿਆ ਤੋਂ ਪਾਰ ਜਿਹੜੇ ਕੁਛ ਪਿੰਡ ਆ ਜਿਨ੍ਹਾਂ ਦੇ ਵਿੱਚ ਅਜੇ ਤੱਕ ਸਹਾਇਤਾ ਨਹੀਂ ਪਹੁੰਚ ਸਕੀ, ਉੱਥੇ ਅਸੀਂ ਅੱਜ ਰਾਸ਼ਨ ਔਰ ਕੱਪੜੇ ਔਰ ਅਜੇ ਤੱਕ ਕਿਉਂਕਿ ਸਰਪੰਚਾਂ ਵੱਲੋਂ ਸਾਨੂੰ ਪਤਾ ਲੱਗਾ ਹੈ ਕਿ ਅਜੇ ਤੱਕ ਉੱਥੇ ਲਾਈਟ ਨਹੀਂ ਰਿਸਟੋਰ ਹੋ ਸਕੀ, ਉਹਦੇ ਵਾਸਤੇ ਅਸੀਂ ਟਾਰਚ ਜਿਹੜੀਆਂ ਉਹ ਭੇਜ ਰਹੇ ਹਾਂ ਤਾਂ ਕਿ ਲੋਕ ਜਿਹੜੇ ਆ ਯੂਜ਼ ਕਰ ਸਕਣ, ਅੰਧੇਰੇ ਤੋਂ ਛੁਟਕਾਰਾ ਮਿਲ ਸਕੇ। ਔਰ ਮੈਂ ਇਸ ਪ੍ਰਯਾਸ ਲਈ ਆਪਣੇ ਪ੍ਰਧਾਨ ਔਰ ਇੱਕ ਇੱਕ ਮੈਂਬਰ ਦਾ ਤਹਿ ਦਿਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਇਸੇ ਤਰ੍ਹਾਂ ਹੀ ਰਲ ਕੇ ਇਹ ਜਿਹੜੇ ਨੈਚੁਰਲ ਕਲਾਮਿਟੀ ਆਈ ਆ, ਇਹਦਾ ਸਾਹਮਣਾ ਕਰੀਏ ਔਰ ਲੋਕਾਂ ਦੀ ਸੇਵਾ ਵਾਸਤੇ ਵੱਧ ਚੜ੍ਹ ਕੇ ਅੱਗੇ ਆਈਏ। ਜੈ ਹਿੰਦ।
ਅੱਜ ਜਿਹੜੀ ਕੁਦਰਤੀ ਆਫਤ ਆਈ ਹੈ, ਸਾਰੇ ਪੰਜਾਬ, ਹਿਮਾਚਲ, ਸਾਰੇ ਸਟੇਟਾਂ 'ਚ ਆਈ ਹੈ ਤੇ ਸਭ ਤੋਂ ਜ਼ਿਆਦਾ ਨੁਕਸਾਨ ਹੈ ਜਿਹੜਾ ਉਹ ਪੰਜਾਬ ਦਾ ਹੋਇਆ। ਤੇ ਉਹਦੇ ਵਿੱਚ ਸਾਰੀ ਸੰਸਥਾਵਾਂ ਹੋਣ ਜਾਂ ਕੋਈ ਵੀ ਹੋਵੇ, ਆਪਣੇ ਆਪਣੇ ਹੈਸੀਅਤ ਦੇ ਹਿਸਾਬ ਨਾਲ ਸਭ ਕੁਛ ਹਰ ਇੱਕ ਕਰ ਰਹੀ ਹੈ। ਤੇ ਇਸੇ ਪ੍ਰਯਾਸ 'ਚ ਜੈ ਮਾਂ ਜਗਦੰਬੇ ਸੇਵਾ ਸਮਿਤੀ, ਸਾਡੇ ਚੇਅਰਮੈਨ ਸਤੀਸ਼ ਮਹਿੰਦਰੂ ਜੀ ਤੇ ਵਾਈਸ ਚੇਅਰਮੈਨ CS Lyallpuri ਜੀ ਤੇ ਹੋਰ ਸਾਰੇ ਮੈਂਬਰਾਂ ਦੇ ਸਹਿਯੋਗ ਨਾਲ ਛੋਟਾ ਜਿਹਾ ਪ੍ਰਯਾਸ ਕੀਤਾ ਹੈ। ਤੇ ਸਾਨੂੰ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਸਾਰੇ ਪੰਜਾਬੀ ਇੱਕ ਹੋ ਕੇ ਤੇ ਹਰ ਇੱਕ ਜਿੱਥੇ ਲੋੜ ਆ ਉੱਥੇ ਰਾਸ਼ਨ ਜਾਂ ਹੋਰ ਜਿਹੜੀ ਜ਼ਰੂਰਤ ਦੀ ਚੀਜ਼ਾਂ ਪਹੁੰਚਾ ਰਹੇ ਆ। ਤੇ ਇਹ ਸਾਡਾ ਸਾਰਾ ਪ੍ਰਯਾਸ ਸਾਡੇ ਗ੍ਰਹਿ ਸਚਿਵ ਗੁਰਦੇਵ ਸਿੰਘ ਮੁਲਤਾਨੀ ਜੀ ਦੀ ਦੇਖ ਰੇਖ ਵਿੱਚ ਹੋ ਰਿਹਾ ਕਿ ਜਿਹੜੇ ਹਰ ਪਿੰਡ ਜਾ ਕੇ, ਹਰ ਜਗ੍ਹਾ ਦੇਖ ਕੇ ਜਿੱਥੇ ਵਾਕਈ ਲੋੜ ਹੈ, ਉੱਥੇ ਅਸੀਂ ਇਹ ਉਹਨਾਂ ਦੇ ਥਰੂ ਇਹ ਰਾਸ਼ਨ ਜਾਂ ਹੋਰ ਸਮਾਨ ਜਿਹੜਾ ਪਹੁੰਚਾ ਰਹੇ ਹਾਂ। ਤੇ ਅਸੀਂ ਆਸ ਕਰਨੇ ਕਿ ਪੰਜਾਬੀ ਜਿਹੜੇ ਕਿ ਹੌਸਲੇ ਜਿਨ੍ਹਾਂ ਦੇ ਹਰ ਸਮੇਂ ਬੁਲੰਦ ਰਹਿੰਦੇ ਆ ਤੇ ਹਰ ਵਿਪਤਾ ਨੂੰ ਜਿਹੜਾ ਕਿ ਬੜੀ ਆਸਾਨੀ ਨਾਲ ਲੈ ਕੇ ਤੇ ਨਿਪਟਦੇ ਆ, ਤੇ ਸਾਨੂੰ ਆਸ ਹੈ ਕਿ ਅਸੀਂ ਇਹ ਵਿਪਤਾ ਤੋਂ ਵੀ ਬਹੁਤ ਜਲਦੀ ਨਿਪਟਾਂਗੇ ਤੇ ਫਿਰ ਪੰਜਾਬ ਨੂੰ ਉਸੇ ਤਰ੍ਹਾਂ ਖੁਸ਼ਹਾਲੀ ਵਿੱਚ ਲੈ ਕੇ ਜਾਵਾਂਗੇ। ਤੇ ਅਸੀਂ ਸਾਰੇ ਮੈਂਬਰਾਂ ਜਾਂ ਹੋਰ ਸਾਰਿਆਂ ਦਾ ਹੀ ਬਹੁਤ ਧੰਨਵਾਦ ਕਰਦੇ।